ਕੀ ਹੋਇਆ ਜੀ? ਕੀ ਹੋਇਆ ਜੀ? ਕੀ ਹੋਇਆ? ਕੀ ਹੋਇਆ? ਕੀ ਹੋਇਆ? ਕੀ ਹੋਇਆ?
ਮਸ਼ੀਨ ਗੇਰਦੀ ਜੀ, ਮਸ਼ੀਨ।
ਗੱਬਰ ਜੀ, ਕੀ ਹੋਇਆ?
ਮਸ਼ੀਨ ਤੋੜਤੀ ਮਸ਼ੀਨ।
ਕੀ ਹੋਇਆ? ਕਿਹਨੇ ਤੋੜੀ ਹੈ?
ਵਿਸ਼ਾਲ ਵਿੱਕੀ ਨੇ।
ਅੱਜ ਜਿਹੜਾ ਇੱਥੇ 2 ਨੰਬਰ ਵਾਰਡ 'ਚ ਵੋਟਾਂ ਪਈਆਂ ਸੀ, ਜਿਹਦੇ 'ਚ 3 ਵਾਰਡਾਂ ਦਾ ਰਿਜ਼ਲਟ ਆ ਗਿਆ ਸੀ। 145 ਵੋਟਾਂ ਤੇ ਕਾਂਗਰਸ ਦਾ ਉਮੀਦਵਾਰ ਸਤਨਾਮ ਚੌਧਰੀ ਅੱਗੇ ਚੱਲ ਰਿਹਾ ਸੀ। ਜੋ ਪਤਾ ਲੱਗਿਆ ਚੌਥੇ ਵਾਰਡ ਦੀ ਜਿਹੜੀ ਮਸ਼ੀਨ ਸੀਗੀ ਬੂਥ ਦੀ, ਉਹ ਚੌਥੇ ਵਾਰਡ ਦੀ ਬੂਥ ਦੀ ਮਸ਼ੀਨ ਉਮੀਦਵਾਰ ਨੇ ਤੋੜਤੀ, ਜਿਹੜਾ ਕਿ ਸ਼ਰੇਆਮ ਗੁੰਡਾਗਰਦੀ ਆ। ਓਨਾ ਚਿਰ ਅਸੀਂ ਇਹ ਜਿਹੜਾ ਧਰਨਾ ਨਹੀਂ ਚੱਕਾਂਗੇ ਜਿੰਨਾ ਚਿਰ ਉਸ ਉਮੀਦਵਾਰ ਤੇ ਪਰਚਾ ਦਰਜ ਨਹੀਂ ਪ੍ਰਸ਼ਾਸਨ ਕਰਦਾ। ਇਹ ਗੁੰਡਾਗਰਦੀ ਦਾ ਨੰਗਾ ਨਾਚ ਹੋ ਰਿਹਾ ਜਿਹੜਾ ਇਹ ਤੁਸੀਂ ਦੇਖ ਰਹੇ ਹੋ। ਮਸ਼ੀਨ ਇਹਨਾਂ ਨੇ ਤੋੜੀ ਆ, ਉਲਟਾ ਇਹ ਕਹਿੰਦੇ ਅਸੀਂ ਜਿੱਤ ਗਏ। ਇਹ ਰਿਜ਼ਲਟ ਆ ਜਿਹੜਾ ਇਹ ਲੋਕਤੰਤਰ ਦਾ ਜਿਹੜਾ ਘਾਣ ਹੋ ਰਿਹਾ। ਵਰਕਰ ਨੇ ਇਹ ਦਿਨ ਦਿਹਾੜੇ ਗੁੰਡਾਗਰਦੀ ਕਰ ਰਹੇ ਨੇ। ਪੁਲਿਸ ਪ੍ਰਸ਼ਾਸਨ ਮੂਕ ਦਰਸ਼ਕ ਬਣ ਕੇ ਉਹਨਾਂ ਦਾ ਨਾਚ ਦੇਖ ਰਹੀ ਆ। ਪੁਲਿਸ ਪ੍ਰਸ਼ਾਸਨ ਨੇ ਕੁਝ ਨਹੀਂ ਦੇਖਿਆ। ਆਮ ਵੀਡੀਓ ਵੀ ਬਣੀਆਂ ਹੋਈਆਂ ਨੇ, COUNTING ਹੋ ਰਹੀ ਆ, ਉੱਥੇ ਚਲੇ ਗਏ, ਪਰ ਪੁਲਿਸ ਦਾ ਇੱਥੇ ਕੋਈ ਪ੍ਰਬੰਧ ਨਹੀਂ ਹੈਗਾ। ਇਸ ਲਈ ਓਨਾ ਚਿਰ ਅਸੀਂ ਰੋਡ ਨਹੀਂ ਖੋਲ੍ਹਦੇ ਜਿੰਨਾ ਚਿਰ ਉਹ ਜਿਹੜੀ ਮਸ਼ੀਨ ਤੋੜੀ ਦਾ ਪਰਚਾ ਦਰਜ ਨਹੀਂ ਹੁੰਦਾ। ਪ੍ਰਸ਼ਾਸਨ ਡਿਕਲੇਅਰ ਕਰੇ ਕਿ ਉਹਨੇ ਮਸ਼ੀਨ ਤੋੜੀ ਆ, ਜੇ ਮਸ਼ੀਨ ਤੋੜੀ ਆ ਤਾਂ ਉਹਦੇ ਤੇ ਪਰਚਾ ਦਰਜ ਹੋਣਾ ਚਾਹੀਦਾ।
ਦੇਖੋ, ਪਹਿਲੀ ਮਸ਼ੀਨ ਦੇ ਵਿੱਚੋਂ ਅਸੀਂ 12 ਵੋਟਾਂ ਤੇ ਜਿੱਤੇ ਹਾਂ, ਦੂਜੀ 'ਚ 34 ਵੋਟਾਂ ਤੇ ਅਸੀਂ ਡਾਊਨ ਰਹੇ ਹਾਂ ਔਰ ਤੀਜੀ ਜਿਹੜੀ ਮਸ਼ੀਨ ਸੀਗੀ ਉਹ ਤੇ 167 ਵੋਟਾਂ ਤੇ ਕਾਂਗਰਸ ਪਾਰਟੀ ਅੱਪ ਰਹੀ ਹੈ। ਸੋ ਅਸੀਂ ਤਕਰੀਬਨ ਕੁੱਲ ਮਿਲਾ ਕੇ 145 ਤੇ ਲੀਡ ਕਰ ਰਹੇ ਸੀ ਔਰ ਚੌਥੀ ਮਸ਼ੀਨ ਹਜੇ ਖੁੱਲ੍ਹਣੀ ਸੀ, ਉਹਨਾਂ ਨੇ ਮਸ਼ੀਨ ਜਿਹੜੀ ਆ ਉਹ ਤੋੜ ਦਿੱਤੀ। ਤੁਸੀਂ ਦੇਖੋ ਕਿੱਡੀ ਵੱਡੀ ਇਹ ਇੱਕ ਲਾਅ ਐਂਡ ਆਰਡਰ ਸਿਚੁਏਸ਼ਨ ਆ ਔਰ ਕਿਸ ਤਰ੍ਹਾਂ ਇਹ ਲੋਕਤੰਤਰ ਦਾ ਇਹ ਕਤਲ ਨਹੀਂ ਤਾਂ ਹੋਰ ਕੀ ਹੈ। ਤੋ ਅੱਜ ਦੇਖੋ ਪੁਲਿਸ ਪ੍ਰਸ਼ਾਸਨ ਜਿਹੜਾ ਕੋਈ ਸਾਨੂੰ ਹਲੇ ਹਾਂ ਪੱਕੀ ਕੋਈ ਜਵਾਬ ਨਹੀਂ ਦੇ ਰਿਹਾ ਔਰ ਉਹ ਢੋਲ ਵਜਾ ਰਹੇ ਨੇ, ਹਾਰੇ ਹੋਏ ਢੋਲ ਵਜਾ ਰਹੇ ਨੇ। ਸ਼ਰਮ ਆਉਣੀ ਚਾਹੀਦੀ ਇਹਨਾਂ ਲੋਕਾਂ ਨੂੰ। ਇੰਨੇ ਆ ਦੇਖੋ ਪਰਿਵਾਰ ਦੇ ਮੈਂਬਰ, ਉਹਨਾਂ ਦੇ ਮਿਸਿਸ ਖੜੇ ਨੇ, ਸਾਡੇ ਉਮੀਦਵਾਰ ਸਤਨਾਮ ਚੌਧਰੀ, ਉਹਨਾਂ ਦੇ ਭੈਣਾਂ ਖੜੀਆਂ ਨੇ ਔਰ ਉਹ ਰੋ ਰਹੀਆਂ ਨੇ, ਉਹਨਾਂ ਦੀ ਤਬੀਅਤ ਖਰਾਬ ਹੋ ਗਈ ਹੈ, ਉਹਨਾਂ ਨੂੰ ਹਲੇ ਤੱਕ ਇਹ ਨਹੀਂ ਦੱਸਿਆ ਜਾ ਰਿਹਾ ਵੀ ਸਤਨਾਮ ਚੌਧਰੀ ਕਿੱਥੇ ਆ। ਸੋ ਇਹ ਬਹੁਤ ਹੀ ਇੱਕ ਤਾਨਾਸ਼ਾਹ ਦਾ ਰਾਜ ਜਿਹੜਾ ਉਹ ਅੱਜ ਦੇਖਣ ਨੂੰ ਮਿਲ ਰਿਹਾ। ਜਿਹੜੀਆਂ ਗੱਲਾਂ ਅੱਜ ਤੋਂ ਅਸੀਂ ਪਹਿਲਾਂ ਕਹਿ ਰਹੇ ਸੀਗੇ, ਅੱਜ ਉਹਨਾਂ ਦਾ ਜਿਉਂਦਾ ਜਾਗਦਾ ਜਿਹੜਾ ਇਹ ਸਬੂਤ ਹੈ ਉਹ ਅੱਜ ਮਿਲ ਚੁੱਕਿਆ। ਸੋ ਇਹ ਜਿਹੜਾ ਤਾਨਾਸ਼ਾਹ ਦਾ ਰਾਜ, ਇਹ ਲੋਕਾਂ ਨੇ ਦੇਖਣਾ ਕਿ ਕਿਵੇਂ ਇਹਨਾਂ ਨੂੰ ਆਉਣ ਵਾਲੇ ਸਮੇਂ 'ਚ ਇਹ ਇਹਨਾਂ ਦਾ ਇਹ ਰਾਜ ਨੂੰ ਖਤਮ ਕਰਨਾ। ਤੋ ਅਸੀਂ ਕਾਂਗਰਸ ਪਾਰਟੀ ਜਿਹੜੀ ਆ ਉਹ ਅਮਨ ਪਸੰਦ ਔਰ ਸ਼ਾਂਤੀਪੂਰਵਕ ਅਸੀਂ ਚਾਹੁੰਦੇ ਆ ਕਿ ਸਾਰਾ ਜਿਹੜੀ ਪ੍ਰਕਿਰਿਆ ਪੂਰੀ ਹੋਵੇ, ਪਰ ਇਹਨਾਂ ਨੇ ਅੱਜ ਸਾਨੂੰ ਮਜਬੂਰ ਕਰ ਦਿੱਤਾ। ਇੱਕ ਵਧੀਆ ਇਲੈਕਸ਼ਨ ਜਿਹੜੀ ਆ ਉਹ 5-4 ਵਜੇ ਤੱਕ ਵੋਟਾਂ ਪਈਆਂ ਔਰ ਜਦੋਂ ਰਿਜ਼ਲਟ ਆਉਣਾ ਸੀਗਾ ਉਹੀ ਗੱਲ ਹੋਈ, ਜਿਹੜੀਆਂ ਇਹ ਅਫਵਾਹਾਂ ਜਿਹੜੀਆਂ ਮਿਲ ਰਹੀਆਂ ਸੀਗੀਆਂ ਜੇਤੂ ਐਲਾਨ ਕਰਨਗੇ, ਉਹ ਅਸੀਂ ਨਹੀਂ ਹੋਣ ਦੇਵਾਂਗੇ। ਜਦ ਲੋਕਾਂ ਦਾ ਜਿਹੜਾ ਫਤਵਾ ਸਾਡੇ ਪੱਖ 'ਚ ਕਾਂਗਰਸ ਪਾਰਟੀ ਦੇ, ਤਾਂ ਅਸੀਂ ਅੱਜ ਸਾਨੂੰ ਮਜਬੂਰਨ ਇੱਥੇ ਸੜਕ ਤੇ ਇਹ ਬੈਠਣਾ ਪੈ ਰਿਹਾ।